ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਜਿਹੜੀ ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਇਹਦੇ 'ਚ ਤੁਹਾਨੂੰ ਮੈਂ ਗੁੰਮ ਕਰਕੇ ਜਿਹੜੀ ਆਪਾਂ ਲੈਸ ਲਾਉਣੇ ਆ ਨਾ, ਉਹਦਾ ਤਰੀਕਾ ਦੱਸ ਰਹੀ ਹਾਂ। ਤੇ ਜਿਵੇਂ ਹੁਣ ਆਪਾਂ ਚਾਕਾਂ ਦੇ ਲੈਸ ਲਾ ਰਹੇ ਹਾਂ, ਉੱਦਾਂ ਹੀ ਆਪਾਂ ਸਿੰਪਲ ਲੈਸ ਰੱਖ ਕੇ ਉੱਪਰ ਸਿਲਾਈ ਲਾ ਦੇਣੀ ਹੈ ਸਿੰਗਲ। ਧਿਆਨ ਨਾਲ ਬਸ ਆਪਾਂ। ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਮੇਰੀ ਵੀਡੀਓ 'ਚ ਵੀ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲੇ, ਠੀਕ ਹੈ। ਤੇ ਵੀਡੀਓ ਦੇਖਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਪਲੀਜ਼ ਵੀ ਤੁਹਾਨੂੰ ਵੀਡੀਓ ਵਧੀਆ ਲੱਗੀਆਂ ਕਿ ਨਹੀਂ, ਜਾਂ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਚਾਹੀਦੀਆਂ ਨੇ। ਇੱਕ ਵਾਰੀ ਆਪਾਂ ਸਿੰਗਲ ਸਿਲਾਈ ਲਾ ਲਈ ਆ।
ਇੱਕ ਮਿੰਟ।
ਹੁਣ ਆਪਾਂ ਜਿਹੜੇ ਚਾਕ ਹੁੰਦਾ ਹੈਗਾ ਉਹਨੂੰ ਇੱਦਾਂ ਫੋਲਡ ਕਰਨਾ, ਜਿਵੇਂ ਕਿ ਮੈਂ ਹੁਣ ਕਰਕੇ ਦੱਸ ਰਹੀ ਹਾਂ ਤੁਹਾਨੂੰ।
ਬਾਅਦ ਚ ਐਡੀਟਿੰਗ ਕਰਦੇ ਹਾਂ।
ਇਸ ਤਰ੍ਹਾਂ ਫੋਲਡ ਕਰਕੇ ਇਹ ਤਰੀਕੇ ਨਾਲ ਨਾ ਆਪਣੀ ਵਧੀਆ ਫਿਨਿਸ਼ਿੰਗ ਨਾਲ ਪਾਈਪਿੰਗ ਲਾਉਣੀ ਆ, ਲੈਸ ਲਾਉਣੀ ਆ, ਵਧੀਆ ਲੱਗ ਜਾਂਦੀ ਹੈ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਅੱਗੇ ਤੋਂ ਮੇਰੀ ਕੋਸ਼ਿਸ਼ ਰਹੂਗੀ ਵੀ ਮੈਂ ਡੇਲੀ ਜਾਂ ਦੂਜੇ ਤੀਜੇ ਦਿਨ ਇੱਕ ਅੱਧੀ ਵੀਡੀਓ ਅਪਲੋਡ ਕਰਾਂ, ਜਿਹਦੇ 'ਚ ਕਿ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਜਿੱਦਾਂ ਕਿਸੇ ਵਰਕ ਦੀ ਵੀਡੀਓ ਹੋ ਗਈ ਜਾਂ ਕੋਈ ਜਾਣਕਾਰੀ ਵੀ ਜਿਹੜੀ ਤੁਹਾਨੂੰ ਵਧੀਆ ਲੱਗੇ, ਤਾਂ ਤੁਸੀਂ ਟਰਾਈ ਕਰ ਸਕਦੇ ਹੋ ਦੇਖ ਕੇ।
ਬੈਕ ਮਾਰੋ। ਇੱਕ ਮਿੰਟ।
ਠੀਕ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਹੁਣ ਬਸ ਸਿਰਫ ਤਰਪਾਈ ਕਰਨੀ ਆ, ਹੁਣ ਇਹਦੇ 'ਚ ਕੋਈ ਲੋੜ ਨਹੀਂ ਆ। ਇੱਕ ਇਹ ਇੱਦਾਂ ਵੀ ਲੱਗ ਜਾਂਦੀ ਆ, ਇੱਕ ਤਰੀਕਾ ਹੋਰ ਹੁੰਦਾ ਪਾਈਪਿੰਗ ਲਾਉਣ ਦਾ, ਉਹ ਮੈਂ ਕਿਸੇ ਹੋਰ ਵੀਡੀਓ 'ਚ ਦੱਸੂਗੀ, ਉਹਦੇ 'ਚ ਇੱਕ ਹੀ ਸਿਲਾਈ ਲਾਉਣੀ ਪੈਂਦੀ ਹੈ। ਇਹ ਤਾਂ ਆਪਾਂ ਨੂੰ 2-3 ਸਿਲਾਈਆਂ ਲਾਉਣੀਆਂ ਪੈ ਗਈਆਂ। ਅਤੇ ਇਹਦੇ ਨਾਲ ਵੀ ਫਿਨਿਸ਼ਿੰਗ ਬਹੁਤ ਆਉਂਦੀ ਹੈ ਅਤੇ ਲੱਗੀ ਹੋਈ ਬਹੁਤ ਸੋਹਣੀ ਲੱਗਦੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗਦੀ ਹੈ ਚਾਕਾਂ 'ਤੇ ਲੈਸ ਲਾਉਣੀ।
ਥੱਲੇ ਰੱਖ ਲਿਓ। ਹੁਣ ਦਿਖਾ ਦਿਓ। ਹੁਣ ਤੁਸੀਂ ਦੇਖ ਸਕਦੇ।
ਬਾਜੂ 'ਤੇ ਵੀ ਇੱਦਾਂ ਹੀ ਲੱਗ ਜਾਂਦੀ ਹੈ। ਇਹ ਆਪਣਾ, ਹਾਂ, ਇਹ ਤਰਪਾਈ ਕਰ ਸਕਦੇ ਹਾਂ ਆਪਾਂ ਇਸ ਤਰੀਕੇ ਨਾਲ।
ਇਹ ਵੀ ਦਿਖਾਉਣਾ ਪਊਗਾ ਬੈਕ। ਬੈਕ ਵਾਲੇ ਪਾਸੇ ਆਪਣੀ ਆ ਫਿਨਿਸ਼ਿੰਗ ਆਉਂਦੀ ਆ ਵਧੀਆ।
ਹਾਂਜੀ,
ਕਿੰਨੇ ਮਿੰਟਾਂ ਦੀ ਹੋਈ?
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
3:21, 3:22 ਹੋ ਗਏ।
ਚਲ ਬਹੁਤ ਆ, 3.5 ਮਿੰਟ।